ਰੰਗਲੇ ਪੰਜਾਬ ਦੀ ਗੱਲ ਕਰਦੇ ਨੇ, ਤੁਸੀਂ ਅੱਜ ਇਹਨਾਂ ਨੂੰ ਨਕਸ਼ਾ, ਇੱਕ ਮੈਪ ਦੇ ਰਹੇ ਹੋ ਵੀ ਆਹ ਬਣਨਾ ਇੱਦਾਂ ਰੰਗਲਾ ਪੰਜਾਬ, ਤਾਂ ਕੀ ਉਹਦੇ ਤੇ ਮਾੜੀ ਮੋਟੀ ਯੈਸ ਵੀ ਨਹੀਂ ਕਰਦੇ?
ਨਾ ਤਾਂ ਕਹਿ ਨਹੀਂ ਸਕਦੇ, ਕਰਨਾ ਕੁਛ ਹੈ ਨਹੀਂ। ਯੈਸ ਕਹਿਣਗੇ ਵੀ ਤੁਹਾਡੀ ਗੱਲ ਠੀਕ ਹੈ ਜੀ, ਪਰ ਇਹ ਤਾਂ ਹੁਣ ਪੈਸੇ ਦੀ ਸਮੱਸਿਆ ਜੀ, ਇਹ ਤਾਂ ਐਂ ਆ ਜੀ, ਇਹੋ ਜਿਹੇ। ਹੁਣ ਵੈਸੇ ਤਾਂ ਹੁਣ ਤੱਕ ਨਹੀਂ ਬੋਲੇ ਕੁਛ ਵੀ। ਜਦੋਂ ਕੁਛ ਡਾਇਲੌਗ ਹੋਊਗਾ, ਬੈਠਾਂਗੇ, ਬੋਲਣਗੇ ਵੀ ਇਹੀ। ਦੇਖੋ ਜੀ, ਅਸੀਂ ਸੋਚ ਰਹੇ ਹਾਂ, ਅਸੀਂ ਮਾਹਰਾਂ ਦੀ ਕਮੇਟੀ ਬਣਾ ਰਹੇ ਹਾਂ। ਤੁਸੀਂ ਪਿਛਲੇ ਦਿਨ ਸੁਣਿਆ ਹੋਣਾ, ਜਦੋਂ ਅਸੀਂ ਪਹਿਲਾਂ ਇਹਨਾਂ ਨੂੰ ਖਰੜਾ ਦੇ ਕੇ ਗਏ, ਇਹਨਾਂ ਨੇ ਖੇਤੀ ਨੀਤੀ ਖਾਤਰ 5 ਕਰੋੜ ਤੋਂ ਕੁਝ ਪਲੱਸ ਪੈਸੇ ਦਿੱਤੇ ਨੇ ਅਮਰੀਕਾ ਦੀ ਕਿਸੇ ਕੰਪਨੀ ਨੂੰ ਵੀ ਤੁਸੀਂ ਖੇਤੀ ਨੀਤੀ ਬਣਾ ਕੇ ਦਿਓ। ਭਲਾ ਇੱਕ ਵਿਦੇਸ਼ੀ ਲੁਟੇਰੇ ਦੇਸ਼ ਦੀ ਕੰਪਨੀ ਅਮਰੀਕਾ, ਜਿਹਨੇ ਖਾ ਲਿਆ ਸਾਰਿਆਂ ਨੂੰ, ਜਿਹਨੇ ਮੈਕਸੀਕੋ ਤਬਾਹ ਕਰਤਾ, ਉਹ ਪੰਜਾਬ ਨੂੰ ਕਿਵੇਂ ਛੱਡੂ, ਬਖਸ਼ੂਗੀ ਵੀ? ਅੱਛਾ। ਉਹ ਸਾਡੇ ਪੱਖ ਦੀ ਨੀਤੀ ਕਿਵੇਂ ਬਣਾ ਦੂ? ਇਹ ਆਹ ਰਾਹਾਂ ਤੇ ਚੱਲਦੇ ਨੇ।
ਤੁਹਾਡੇ ਕੋਲ ਆਇਆ ਸੀ ਗੁਰਮੀਤ ਸਿੰਘ ਖੁੱਡੀਆਂ ਸਾਹਿਬ ਮੰਗ ਪੱਤਰ ਲੈਣ, ਔਰ ਉੱਥੇ ਉਹ ਕਹਿ ਕੇ ਗਏ ਵੀ ਮੈਂ ਵਕੀਲ ਬਣੂੰਗਾ ਵਿਧਾਨ ਸਭਾ 'ਚ ਜਾ ਕੇ ਤੁਹਾਡਾ। ਤੀਜਾ ਦਿਨ ਹੋ ਗਿਆ ਵਿਧਾਨ ਸਭਾ ਦਾ, ਅੱਜ ਆਖਰੀ ਦਿਨ ਆ। ਹੁਣ ਤੱਕ ਜਿਹੜੇ ਮੁੱਦੇ ਤੁਸੀਂ ਲੈ ਕੇ ਆਏ ਹੋ, ਇਹਨਾਂ ਤੇ ਕੋਈ ਗੱਲ ਹੀ ਨਹੀਂ ਹੋਈ, ਕੋਈ ਮੁੱਦਾ ਹੀ ਨਹੀਂ ਉਠਾਇਆ।
ਵਕੀਲ ਤਾਂ ਤਾਂ ਬੋਲੂਗਾ ਜੇ ਚਲਾਨ ਪੇਸ਼ ਹੋਇਆ ਹੋਵੇ। ਚਲਾਨ ਹੀ ਨਹੀਂ ਪੇਸ਼ ਹੋਇਆ। ਜੇ ਏਜੰਡਾ ਲੱਗੂਗਾ ਤਾਂ ਉਹ ਬੋਲੂਗਾ। ਚਲੋ, ਉਹ ਚੰਗੀ ਗੱਲ ਹੈ ਵੀ ਉਹ ਇੱਥੇ ਕਹਿ ਗਿਆ, ਪਰ ਉਹ ਕਿਹੜੇ ਜਜ਼ਬਾਤਾਂ 'ਚੋਂ ਕਹਿ ਗਿਆ, ਕਿਹੜੀ ਭਾਵਨਾਵਾਂ 'ਚੋਂ ਕਹਿ ਗਿਆ, ਉਹ ਤਾਂ ਉਹ ਜਾਣਦਾ ਹੈ। ਪਰ ਜੋ ਕਹਿ ਗਿਆ, ਚੰਗਾ ਕਹਿ ਗਿਆ। ਬੋਲਦਾ ਕਿ ਨਹੀਂ ਬੋਲਦਾ, ਇਹ ਅਗਲੀ ਗੱਲ ਹੈ। ਹੁਣ ਸਵਾਲ ਇਹ ਆ ਵੀ ਜਿਵੇਂ ਤੁਸੀਂ ਪਹਿਲਾ ਸਵਾਲ ਕੀਤਾ ਸੀ, ਗੱਲਾਂ ਇਹਨਾਂ ਸਾਰਿਆਂ ਨੂੰ ਠੀਕ ਲੱਗਦੀਆਂ ਨੇ, ਪਰ ਇੰਪਲੀਮੈਂਟ ਕਰਨ ਵਾਸਤੇ ਉਹ ਬੋਲ ਨਹੀਂ ਸਕਦੇ ਵੀ ਇਹ ਕਰੋ, ਕਿਉਂਕਿ ਉਹਨਾਂ ਦੀ ਨੀਤੀ ਦੇ ਜਿਹੜੀ ਤੇ ਖੜ੍ਹੇ ਆ ਉਹ, ਉਹ ਡੰਡੀ ਹੋਰ ਹੈ, ਉਹ ਰਾਹ ਹੋਰ ਹੈ।
ਇਹ ਵੀ ਦੱਸ ਦਿਓ, ਕੀ ਲੱਗਦਾ ਹੈ, ਕਿਉਂ ਉਸ ਨੀਤੀ ਤੇ ਖੜ੍ਹੇ ਹੈ, ਕੀ ਚੱਕਰ ਹੈ, ਕਿਉਂ ਇਹ ਲੋਕ ਪੱਖੀ ਨੀਤੀ ਤੋਂ ਕਿਨਾਰਾ ਕਰ ਰਹੇ ਆ?
ਇਹ ਤਾਂ ਤੁਸੀਂ SYA ਦੀ ਰਿਪੋਰਟ ਪੜ੍ਹ ਲਈ ਹੋਣੀ, BJP ਦਾ ਇਲੈਕਸ਼ਨ ਤੋਂ ਪਹਿਲਾਂ, ਲੋਕ ਸਭਾ ਦੀਆਂ ਚੋਣਾਂ ਤੋਂ SYA ਦੀ ਰਿਪੋਰਟ ਪੜ੍ਹੀ ਹੈ ਕਿ ਫੰਡਿੰਗ ਇਹਨਾਂ ਨੂੰ ਕਿਵੇਂ ਆਉਂਦਾ। ਇਹ ਫੰਡਿੰਗ ਦੇ ਸਿਰ ਤੇ, ਪੈਸਿਆਂ ਦੇ ਸਿਰ ਤੇ ਵੋਟਾਂ ਲੜਦੇ ਆ। ਕੁਰਸੀ ਹਾਸਲ ਕਰਨ ਦਾ ਇੱਕੋ ਇੱਕ ਰਾਹ ਪੈਸਾ। ਜਿਹਦੇ ਕੋਲੇ ਪੈਸਾ ਉਹ ਪੌੜੀਆਂ ਚੜ੍ਹ ਸਕਦਾ, ਜਿਹਦੇ ਕੋਲੇ ਪੈਸਾ ਨਹੀਂ ਉਹ ਪੌੜੀਆਂ ਨਹੀਂ ਚੜ੍ਹ ਸਕਦਾ, ਉਹ ਨੇੜੇ ਵੀ ਨਹੀਂ ਲੰਘ ਸਕਦਾ। ਤੇ ਪੈਸਾ ਕਿਹਦੇ ਕੋਲੇ ਹੈ? ਵੱਡਿਆਂ ਕੋਲੇ। ਫਿਰ ਜਦੋਂ ਵੱਡਿਆਂ ਤੇ ਪੈਸਾ ਲੈ ਕੇ ਉਹਨਾਂ ਪੌੜੀਆਂ ਤੇ ਚੜ੍ਹ ਕੇ ਸੱਤਾ ਦੀ ਕੁਰਸੀ ਹਾਸਲ ਕਰਨੀ ਹੈ, ਫਿਰ ਉਹਨਾਂ ਦੇ ਮੁਤਾਬਕ ਹੀ ਚੱਲਣਾ ਪਊ। ਉਹ ਤਾਂ ਪੁੱਤ ਬਣਾ ਲਾਂਗੇ ਕਹਿੰਦੇ ਅਸੀਂ।
ਮਤਲਬ ਉਹਨਾਂ ਤੋਂ ਫੰਡਿੰਗ ਲੈ ਕੇ, ਚੋਣ ਫੰਡ ਲੈ ਕੇ ਚੋਣਾਂ ਲੜਦੇ ਨੇ, ਜਦੋਂ ਸਰਕਾਰ ਬਣ ਜਾਂਦੀ ਆ ਤਾਂ ਫਿਰ ਉਹ ਉਹਨਾਂ ਦੇ ਪੱਖ 'ਚ ਭੁਗਤਦੇ ਨੇ।
ਬਿਲਕੁਲ ਜੀ, ਬਿਲਕੁਲ ਉਹੀ ਕਰਦੇ, ਉਹੀ ਕਰਦੇ।
ਮਿੱਤਰ ਪਿਆਰਿਓ, ਤੁਸੀਂ ਸੁਣਿਆ, ਜੋਗਿੰਦਰ ਸਿੰਘ ਉਗਰਾਹਾਂ ਹੋਰਾਂ ਨੇ ਤਮਾਮ ਗੱਲਾਂ ਦੇ ਉੱਪਰ ਜਾਣਕਾਰੀ ਦਿੱਤੀ ਹੈ, ਕਿਉਂ ਬੈਠੇ ਨੇ, ਕੀ ਇਹਨਾਂ ਦਾ ਮੁੱਦਾ ਹੈ, ਸਰਕਾਰ ਦਾ ਰਵੱਈਆ ਕੀ ਹੈ? ਰੰਗਲਾ ਪੰਜਾਬ ਬਣਾਉਣ ਦੀ ਗੱਲ ਆਮ ਆਦਮੀ ਪਾਰਟੀ ਤੇ ਭਗਵੰਤ ਮਾਨ ਵੀ ਕਰਦੇ ਨੇ, ਪਰ ਰੰਗਲੇ ਪੰਜਾਬ ਦਾ ਮੈਪ, ਨਕਸ਼ਾ ਇਹ ਦੇ ਰਹੇ ਨੇ, ਫਿਰ ਕਿਨਾਰਾ ਕਿਉਂ ਹੈ? ਇਹ ਸਵਾਲ ਮੂੰਹ ਅੱਡ ਕੇ ਖੜਾ, ਪਰ ਇਹਦਾ ਜਵਾਬ ਸ਼ਾਇਦ ਹਾਲ ਦੀ ਘੜੀ ਭਗਵੰਤ ਮਾਨ ਸਾਹਿਬ ਹੋਰੀ ਦੇ ਨਹੀਂ ਸਕਣਗੇ, ਕਿਉਂਕਿ ਉਹ ਉਸ ਕੁਰਸੀ ਤੇ ਨੇ ਜਿਸ ਕੁਰਸੀ ਨੇ ਸਭ ਕੁਝ ਕਰਨਾ ਹੈ, ਤੇ ਉਹ ਕੁਰਸੀ ਅੱਜ ਖਾਮੋਸ਼ ਬੈਠੀ ਹੈ। ਬਹੁਤ ਮਿਹਰਬਾਨੀ, ਸ਼ੁਕਰੀਆ ਉਗਰਾਹਾਂ ਸਾਹਿਬ ਤੁਹਾਡਾ।
ਧੰਨਵਾਦ ਜੀ, ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ।